ਯਾਰ, ਉਹ ਮੈਨੂੰ ਦਿਲ ਨਹੀਂ ਕਰਦਾ ਫੋਨ ਚਲਾਉਣ ਦਾ।
ਸਰੀਰ ਸ਼ਰੂਰ ਬਣਾਈਏ ਤੇ ਕਿਤੇ ਬਦਮਾਸ਼ੀ ਬਦਮੂਸ਼ੀ ਕਰੀਏ ਤਾਂ ਧੁੱਪ ਬੜੀ ਹੋ ਗਈ ਹੈ, ਰੰਗ ਕਾਲਾ ਹੋ ਗਿਆ ਅੱਗੇ ਨਾਲੋਂ। ਖਾਂਦੇ ਆ ਖੁਰਾਕ ਫਿਰ ਪੀਨੇ ਕੱਲ ਤੋਂ ਦੋ ਗਲਾਸ ਪਾਣੀ।
ਪਾ ਕੀ ਕਰਦਾ?
ਮੈਂ ਹੁਣ ਆ ਕਿੱਧਰੋਂ ਆ ਗਿਆ ਯਾਰ? ਪੈਸੇ ਗਿਣਨ ਦਿਆਂ, ਚਾਹੀਦੇ ਤੇ ਦੱਸੀ।
ਯਾ ਪਾ ਨੋਟ ਕੁਕਲੇ ਲੈ ਆਉਂਦੇ।
ਉਹ ਤੈਨੂੰ ਕੁਰਕੁਰਿਆਂ ਦੀ ਪਈ ਰਹਿੰਦੀ ਯਾਰ ਸਾਰਾ ਦਿਨ, ਕਿਤੇ ਹੋਰ ਵੀ ਕੋਈ ਗੱਲ ਕਰ ਲਿਆ ਕਰ। ਤੈਨੂੰ ਦੁਕਾਨ ਦੀ ਵੀ ਪਈ ਰਹਿੰਦੀ ਆ।
ਤੈਨੂੰ ਕੰਮ ਲਾਣਾ ਪੈਣਾ।
ਬਦਮਾਸ਼ੀ ਬਦਮੂਸ਼ੀ ਵਾਲੀ ਗੱਲ ਸੁਣਾ ਕਿਤੇ। ਤੇਰਾ ਭਰਾ ਅੱਜ ਇੰਨੀ ਬੋੜੀ ਆ ਤੇਰੇ ਭਰਾ ਦੀ ਤੇ
ਕੋਠੀ ਸਾਫ਼ ਕਰ।
ਸਕੂਟਰੀ ਕਰ ਦਿਆਂਗੇ ਸਾਫ਼।
ਚਲ ਕੋਈ ਨਾ, ਆਪਾਂ ਵੀ ਬਹਿ ਜਾਂਦੇ ਕਿ।
ਬੜਾ ਟੋਕਦਾ ਯਾਰ, ਬੜਾ ਟੋਕਦਾ। ਕਿਉਂ ਟੋਕਦਾ ਯਾਰ ਤੂੰ ਇੰਨਾ, ਕਿਉਂ ਟੋਕਦਾ? ਬਹਿ ਜਾ ਟੇਕ ਕੇ, ਕਿਉਂ ਟੋਕਦਾ ਮੈਨੂੰ? ਐਵੇਂ ਟੋਕੀ ਜਾਂਦਾ, ਬਹਿਣ ਨਹੀਂ ਦਿੰਦੇ ਕਿਤੇ ਪੰਜ ਮਿੰਟ ਮੈਨੂੰ ਯਾਰ।
ਤੂੰ ਜਦੋਂ ਤੋਂ ਪਾ ਛੀਲ ਕਿੱਦਾਂ ਬਣਦਾ? ਛੀਲ ਕਿੱਦਾਂ ਬਣਦਾ?
ਏਦਾਂ ਦੇ ਬਣ ਗਏ ਸਰੀਰ, ਏਦਾਂ ਨੀ ਸਰੀਰ ਬਣ ਦਿੰਦੇ, ਖੁਰਾਕ ਖਾਣੀ ਪੈਂਦੀ ਆ ਜਿੱਦਾਂ ਮੈਂ ਖਾਣਾ। ਹਾਂ,
ਬਲੀ ਬਲੀ ਖਿਲਾ ਕੇ।
ਸਰੀਰ ਤੇ ਬੜਾ ਵਾ।
ਪਾ ਬਾਟ ਬਾਲ ਖੇਡੀਏ।
ਉਹ ਯਾਰ ਨਹੀਂ ਨਹੀਂ, ਬੈਟ ਬਾਲ ਨਹੀਂ ਖੇਡਣਾ। ਪਤਾ ਚੱਕਰ ਕੀ ਆ, ਜਦੋਂ ਮੈਂ ਤੇਰੇ ਜਿੱਡਾ ਨਾ ਸੀ ਨਾ ਯਾਰ, ਉਦੋਂ ਕਿਤੇ ਮੈਂ ਬੈਟ ਬਾਲ ਖੇਡਣ ਲੱਗ ਪਿਆ ਸੀ। ਉਦੋਂ ਕਿਤੇ ਮੇਰੇ ਤੋਂ ਯਾਰ ਬੋਲ ਵੱਜ ਗਈ ਜ਼ਿਆਦਾ ਜ਼ੋਰ ਦੀ, ਉਹ ਕਿਤੇ ਬੋਲ ਹੀ ਪਹੁੰਚ ਗਈ ਅਮਰੀਕਾ। ਉਸ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਕੱਢਤਾ ਸੀ ਯਾਰ, ਕਹਿੰਦੇ ਭਾਈ ਤੁਹਾਡੀ ਲੋੜ ਨਹੀਂ ਗੀ।
ਭਰਾਵਾ ਨਾ ਖੇਡ, ਆ ਜਾ, ਨਹੀਂ ਤੇ ਨਾ ਖੇਡ। ਮੈਂ ਵੇ ਗਿਆ ਭਰਾਵਾ, ਗੱਪਾਂ ਨਾ ਮਾਰ।